ਤੁਸੀਂ ਇੱਧਰ ਆਏ ਹੋ, ਸ਼ਰਾਬ ਬਰਾਮਦ ਹੋਈ ਹੈ, ਕੀ ਕਹਿਣਾ ਚਾਹੋਗੇ?
ਮੈਡਮ, ਇਸ ਤਰ੍ਹਾਂ ਵਾ, ਇੱਥੇ ਪਹਿਲਾਂ ਠੇਕਾ ਹੁੰਦਾ ਸੀ ਸ਼ਰਾਬ ਦਾ।
ਅੱਛਾ ਜੀ।
ਮੇਨ ਵੈਂਟ ਸੀ ਲੁਹਾਰਕਾ ਰੋਡ ਬਾਈਪਾਸ ਤੇ ਸਾਡਾ।
ਹੂੰ
ਇਹ ਰਣਜੀਤ ਐਵਨਿਊ ਏਰੀਏ ਦਾ ਇਹ ਠੇਕਾ ਹੈਗਾ ਵਾ।
ਅੱਛਾ ਜੀ।
ਇਹ ਜਿਹੜਾ ਗਰੁੱਪ ਆ, ਇਹ ਸਾਡੇ ਹੁਣ ਜਿਹੜੇ ਨਿਊਲੀ ਠੇਕੇਦਾਰ ਆਏ ਆ ਜੈਂਤੀਪੁਰੀ, ਉਹਨਾਂ ਕੋਲ ਆ।
ਅੱਛਾ ਜੀ।
ਪਹਿਲਾਂ ਇਹ ਆਰਪੀਬੀ ਵਾਈਨ ਕੋਲ ਸੀ।
ਹੂੰ ਹੂੰ
ਤੇ ਅੱਜ ਅਚਾਨਕ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇਹ ਬੰਦਾ ਮਨਮੀਤ ਸਿੰਘ ਨਾਮ ਹੈ ਇਹਦਾ, ਸਨ of Tarmitar Singh Singh, ਪਿੰਡ ਹੈਗਾ ਇਹਦਾ ਨੌਸ਼ਹਿਰਾ ਕਲਾਂ ਜਾਂ ਨੌਸ਼ਹਿਰਾ ਨੰਗਲੀ ਜਿਹਨੂੰ ਆਪਾਂ ਬੋਲ ਦਿੰਨੇ ਆ, ਉਹ ਇਹਦਾ ਪਿੰਡ ਆ। ਇਹ ਬੰਦਾ ਇੱਥੇ ਇਸ ਠੇਕੇ ਦੇ ਵਿੱਚ ਕੁਰ- ਕੁਰਸੀਆਂ ਟੇਬਲ ਲਾ ਕੇ ਤੇ ਇਸ ਠੇਕੇ ਨੂੰ ਐਜ਼ ਏ ਹਾਤਾ ਯੂਜ਼ ਕਰ ਰਿਹਾ ਵਾ ਆਪਣੀ ਮਰਜ਼ੀ ਦੇ ਨਾਲ।
ਅੱਛਾ ਜੀ। ਹੂੰ ਹੂੰ
ਕੋਈ ਡਿਪਾਰਟਮੈਂਟਲ ਪਰਮਿਸ਼ਨ ਨਹੀਂ ਹੈਗੀ ਇਹਦੇ ਕੋਲ।
ਅੱਛਾ ਜੀ।
ਤੇ ਇਹਦੇ ਕੋਲੋਂ ਅਸੀਂ ਅੱਜ ਇੱਕ ਪੇਟੀ ਫੜੀ ਆ ਬਲੈਂਡਰ ਪ੍ਰਾਈਡ, ਪੰਜ ਲੂਜ਼ ਬੋਤਲਾਂ ਫੜੀਆਂ ਜੇ ਬਲੈਂਡਰ ਪ੍ਰਾਈਡ ਦੀਆਂ, ਤੇ ਤਿੰਨ ਪੇਟੀਆਂ ਬੀਅਰ ਦੀਆਂ ਫੜੀਆਂ ਦੇ, ਜਿਹਦੇ ਵਿੱਚ ਹੈਵਰਡ ਤੇ ਕਿੰਗਫਿਸ਼ਰ ਹੈਗੀ ਆ, ਤੇ ਪਲੱਸ ਇੱਕ ਬਲੈਕ ਐਂਡ ਵਾਈਟ ਦੀ ਬੋਟਲ ਆ ਤੇ ਇੱਕ ਬਲੈਕ ਟੀਚਰ ਦੀ ਬੋਤਲ ਹੈਗੀ ਆ।
ਮੈਮ, ਇਹ ਸਾਰੀ ਡੁਪਲੀਕੇਟ ਮਾਲ ਲੱਗ ਰਿਹਾ ਹੈ ਕਿ ਐਕਸਪਾਇਰੀ ਜਾਂ ਡੁਪਲੀਕੇਟ ਮਾਲ?
ਨਹੀਂ, ਇਹ ਸਾਡਾ ਇਕੱਤੀ ਮਾਰਚ ਤੱਕ ਤੇ ਮ, ਠੀਕ ਆ ਮਾਲ, ਕੋਈ ਡੁਪਲੀਕੇਟ ਜਾਂ ਐਕਸਪਾਇਰੀ ਨਹੀਂ ਹੈਗਾ।
ਹੂੰ
ਠੀਕ ਆ, ਮਾਲ ਠੀਕ ਆ, ਲੇਕਿਨ ਲੀਗਲੀ ਤੌਰ ਤੇ ਇਹ ਦੁਕਾਨ ਜਿਹੜੀ ਅਪਰੂਵਡ ਨਹੀਂ ਹੈਗੀ ਹਾਤੇ ਵਾਸਤੇ।
ਓਕੇ ਹੂੰ ਹੂੰ
ਜਿਹੜੀ ਦੁਕਾਨ ਸਾਡੀ ਅਪਰੂਵਡ ਨਹੀਂ ਹੈਗੀ, ਗਵਰਨਮੈਂਟ ਵੱਲੋਂ ਕੋਈ ਫੀਸ ਜਾਂਦੀ ਹੈ ਸਾਡੀ ਜਿਹੜੀ ਇਹਨੇ ਨਹੀਂ ਭਰੀ, ਨਾ ਇਹਨੇ ਕੋਈ ਪਰਮਿਸ਼ਨ ਲਈ ਆ, ਵਿਦਆਊਟ ਲਾਇਸੈਂਸ, ਵਿਦਆਊਟ ਪਰਮਿਸ਼ਨ ਇਹ ਇੱਥੇ ਚਿਕਨ ਦਾ ਕੰਮ ਕਰਨ ਦੇ ਨਾਲ ਨਾਲ ਸ਼ਰਾਬ ਦਾ ਕਾਰੋਬਾਰ ਕਰ ਰਿਹਾ।
ਹੂੰ ਇਹ ਓਨਰ ਹੈ ਇੱਧਰ ਦੇ ਜਾਂ ਕਿਸੇ ਦੇ ਥੱਲੇ ਨੇ?
ਇਹ ਕਿਸੇ ਦੇ ਥੱਲੇ ਹੀ ਕੰਮ ਕਰ ਰਿਹਾ, ਓਨਰ ਨਹੀਂ ਹੈਗਾ।
ਮਾਲਕ ਦੇ
ਓਨਰ ਫਾਰ ਇਨਵੈਸਟੀਗੇਸ਼ਨ ਇਹਨੇ ਦੱਸਿਆ ਵਾ ਕਿ ਕੋਈ ਜਸਪਾਲ ਸਿੰਘ ਨਾਮ ਦਾ ਬੰਦਾ ਵਾ ਜਿਹਦੀ ਇਹ ਦੁਕਾਨ ਆ।
ਅੱਛਾ ਜੀ।
ਉਹ ਅਸੀਂ ਹੁਣ ਦੇਖਾਂਗੇ ਅੱਗੇ ਅੱਗੇ ਇਨਵੈਸਟੀਗੇਸ਼ਨ ਦੇ ਵਿੱਚ ਕਿ ਜਸਪਾਲ ਸਿੰਘ ਕਿੱਥੋਂ ਦੇ ਰਹਿਣ ਵਾਲੇ ਆ, ਕੀ ਉਹਨਾਂ ਦਾ ਫੋਨ ਨੰਬਰ ਆ।
ਹੂੰ ਹੂੰ
ਇਹ ਤੇ ਕਹਿ ਰਿਹਾ ਕਿ ਮੈਨੂੰ ਕਿਸੇ ਦਾ ਕੁਝ ਪਤਾ ਨਹੀਂ ਆ। ਚਾਬੀਆਂ ਵੀ ਇਹਨੇ ਕਿਸੇ ਕੋਲੋਂ ਲਈਆਂ ਨੇ।
ਅੱਛਾ ਜੀ।
ਤੇ ਹੁਣ ਇਹਨੂੰ ਲੈ ਕੇ ਜਾ ਰਹੇ ਹਾਂ ਆਪਾਂ ਅ, ਸਦਰ ਥਾਣੇ।
ਅੱਛਾ ਅੱਛਾ ਜੀ।
ਉੱਥੇ ਫਿਰ ਇਹ ਤੇ ਐਫ ਆਈ ਆਰ ਲਾਂਚ ਹੋਏਗੀ, ਜੋ ਵੀ ਸਾਡੀ ਇਕਾਹਠ ਇੱਕ ਚੌਦਾਂ ਦਾ ਜਿਹੜਾ ਪਰਚਾ ਹੈਗਾ ਵਾ, ਉਹ ਇਹਦੇ ਤੇ ਦਿੱਤਾ ਜਾਏਗਾ।
ਜੀ। ਹੂੰ ਹੂੰ
ਤੇ ਉਸ ਤੋਂ ਬਾਅਦ ਥਾਣਿਆਂ ਵਾਲੇ ਜੋ ਆਪਣੇ ਆਈਓ ਸਾਹਿਬ ਨੇ, ਉਹ ਇਨਵੈਸਟੀਗੇਸ਼ਨ ਕਰਨਗੇ, ਇਹ ਮਾਲ ਇਹਨੇ ਕਿੱਥੋਂ ਲਿਆ ਤੇ ਇਹਨੂੰ ਕਿਹਨੇ ਪਰਮਿਸ਼ਨ ਦਿੱਤੀ ਇੱਥੇ ਰੱਖ ਕੇ ਚਲਾਉਣ ਦੀ।
ਤੇ ਮੈਮ, ਸੌਰੀ ਇੰਟਰਪਟ ਕਰ ਰਹੀ ਹਾਂ, ਇਹ ਸਰੇਆਮ ਲਾਈਕ ਸ਼ਟਰ ਵੀ ਓਪਨ ਹੁੰਦਾ ਸੀ ਜਾਂ ਕਿਸ ਤਰੀਕੇ ਦੇ ਨਾਲ ਅੰਦਰ ਕੰਮ?
ਨਹੀਂ ਮੈਡਮ, ਇਹ ਸ਼ਰੇਆਮ ਹੀ ਕਰ ਰਿਹਾ ਸੀ ਜੀ ਕੰਮ।
ਸਰੇਆਮ ਸੀ।
ਹਾਂਜੀ, ਸ਼ਰੇਆਮ ਸੀ।